ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਿਰ ਦੇ ਲੱਗ ਨੇੜੇ ਨੂੰ, ਪਾਰ ਬ੍ਰਹਮ ਪਰਮੇਸ਼ਰ ਦੇ ਲਗ ਨੇੜੇ ਨੂੰ। ਗੁਰਮੇਲ ਸਿੰਘਾ ਚਿੱਤ ਲਾ ਕੇ ਰਟ ਕਰਤਾਰ ਮਨਾ। ਕਹਿੰਦੀ ਹੈ ਗੁਰਬਾਣੀ ਜਨਮ ਸੁਧਾਰ ਮਨਾ, ਕਹਿੰਦੀ ਹੈ ਗੁਰਬਾਣੀ ਜਨਮ ਸੁਧਾਰ ਮਨਾ, ਗੁਰਬਾਣੀ ਜਨਮ ਸੁਧਾਰ ਮਨਾ। ਕਹਿੰਦੀ ਹੈ ਗੁਰਬਾਣੀ ਜਨਮ ਸੁਧਾਰ ਮਨਾ। ਧਰਮਰਾਜ ਨੇ ਆਖਰ ਕੱਟਣਾ ਪਰਚੇ ਨੂੰ, ਫੇਰ ਵਕਤ ਨਹੀਂ ਮਿਲਣਾ ਲੱਭਣਾ ਖਰਚੇ ਨੂੰ। ਬੈਠਣਾ ਨਹੀਂ ਰਹਿਣਾ ਪੈਰ ਪਸਾਰ ਮਨਾ, ਪਰ ਕਹਿੰਦੀ ਹੈ ਗੁਰਬਾਣੀ ਜਨਮ ਸੁਧਾਰ ਮਨਾ। ਧਰਮਰਾਜ ਨੇ ਆਖਰ ਕੱਟਣਾ ਪਰਚੇ ਨੂੰ, ਕਹਿੰਦਾ ਆਖਰ ਨੂੰ ਪਰਚਾ ਕੱਟ ਦੂਗਾ ਤੇਰਾ, ਫਿਰ ਕੀ ਕਰੇਗਾ, ਤੇਰਾ ਟਾਈਮ ਨਹੀਂ ਲੱਗਣਾ। ਗੁਰਬਾਣੀ ਕਹਿੰਦੀ ਹੈ ਸੰਤਾਂ ਦੀ ਸੰਗਤ ਰੰਗਤ ਚੜ੍ਹ ਜੂਗੀ, ਜਪ ਲੈ ਨਾਮ ਹਮੇਸ਼ਾ ਆਦਤ ਬਣ ਜੂਗੀ। ਮੈਂ ਮੇਰੀ ਨੂੰ ਮਾਰ ਤੂੰ ਛੱਡ ਹੰਕਾਰ ਮਨਾ, ਪਰ ਕਹਿੰਦੀ ਹੈ ਗੁਰਬਾਣੀ ਜਨਮ ਸੁਧਾਰ ਮਨਾ। ਤੇ ਗੁਰਮੁਖ ਪਿਆਰੇ ਸਮੇਂ ਦੀ ਗੱਲ ਕਰ ਸਕਦੇ ਆ। ਹਾਂਜੀ, ਇਹ ਜਿਹੜਾ ਪ੍ਰੋਗਰਾਮ ਰਚਿਆ ਹੈ, ਇਹ ਹੁੱਲੜਬਾਜੀ ਜਿਹੜੇ ਕਹਿੰਦੇ ਨੇ ਵੀ ਕਈ ਵਾਰੀ ਸੋਚਦੇ ਆ ਕੋਈ ਮਾੜੀਆਂ ਸੋਚਾਂ ਉਹਨਾਂ ਦੇ ਲਈ ਤੇ ਗੁਰਮੁਖ ਪਿਆਰੇ ਪ੍ਰੋਗਰਾਮ ਹੈ ਇਹ। ਲਾਓ ਧਿਆਨ, ਗੁਰਬਾਣੀ ਬਹੁਤ ਕੁਝ ਦੱਸਦੀ ਹੈ।
ਇਸ ਕਰਕੇ ਗੁਰਮੁਖ ਪਿਆਰੇ ਉਹਨੂੰ ਨੀਂਦ ਕਿੱਥੇ ਆ ਸਕਦੀ ਆ? ਉਹ ਤਾਂ ਇੱਕ ਬੱਚਿਆਂ ਦੇ ਕੋਲ ਉਹਨਾਂ ਨੂੰ ਦਰਦ ਦੇ ਮਾਰੇ, ਉਹਨਾਂ ਦਾ ਹਿਰਦਾ ਕਾਇਮ ਕਰਨ ਦੇ ਮਾਰੇ ਮਾਤਾ ਜੀ ਉਹਨਾਂ ਨੂੰ ਦਿਲਾਸਾ ਦਿੰਦੇ ਰਹੇ, ਉਹਨਾਂ ਨੂੰ ਕਾਇਮ ਕਰਦੇ ਰਹੇ, ਉਹਨਾਂ ਨੂੰ ਸਿੱਖ। ਜਿਹਦਾ ਵਿਛੜ ਗਿਆ ਪਰਿਵਾਰ, ਉਹਨੂੰ ਨੀਂਦ ਕਿਵੇਂ ਆਵੇ? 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 ਜਿਹਦਾ ਵਿਛੜ ਗਿਆ ਪਰਿਵਾਰ, ਉਹਨੂੰ ਨੀਂਦ।